ਜੀ ਮੈਮ, ਮੌਸਮ ਨੂੰ ਲੈ ਕੇ ਕਿਸ ਤਰੀਕੇ ਦੀ ਅਪਡੇਟ ਹੈਗੀ ਹੈ, ਕਿੱਦਾਂ ਦਾ ਮੌਸਮ ਰਹੇਗਾ?
ਜੀ, ਜੇ ਅਸੀਂ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਕੱਲ੍ਹ ਦਾ ਮੈਕਸੀਮਮ ਟੈਂਪਰੇਚਰ 20.8 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ normal day time temperature 19.9 degree centigrade ਸੀ। ਔਰ ਇਸੇ ਤਰ੍ਹਾਂ ਜੇ ਅਸੀਂ ਅੱਜ ਦਾ ਮਿਨੀਮਮ ਟੈਂਪਰੇਚਰ ਦੇਖੀਏ ਤਾਂ ਅੱਜ 7.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 6.4 ਡਿਗਰੀ ਸੈਂਟੀਗ੍ਰੇਡ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਲਗਭਗ 1 ਡਿਗਰੀ ਸੈਂਟੀਗ੍ਰੇਡ ਡੇ ਔਰ ਨਾਈਟ ਟਾਈਮ ਟੈਂਪਰੇਚਰਸ ਦੋਨੋਂ ਹੀ ਨਾਰਮਲ ਤੋਂ ਉੱਪਰ ਚੱਲ ਰਹੇ ਨੇ। ਪਰ ਜੇ ਅਸੀਂ ਪਿਛਲੇ ਸਾਲਾਂ ਦਾ ਵੈਦਰ ਦਾ ਡੇਟਾ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ ਜਿਹੜੀ ਵੈਦਰ ਦੀ ਵੇਰੀਏਬਿਲਿਟੀ ਆ, ਉਹ ਕਾਫੀ ਜ਼ਿਆਦਾ ਵਧੀ ਹੋਈ ਹੈਗੀ ਆ। ਜੇ ਅਸੀਂ ਪਿਛਲੇ ਇੱਕ ਦਹਾਕੇ ਦਾ ਡੇਟਾ ਦੇਖੀਏ ਤਾਂ ਸਾਨੂੰ ਪਤਾ ਚੱਲਦਾ, ਜਿਵੇਂ ਅੱਜ ਦਾ ਮਿਨੀਮਮ ਟੈਂਪਰੇਚਰ 7.4 ਡਿਗਰੀ ਸੈਂਟੀਗ੍ਰੇਡ ਹੈ, ਬਟ 2020 'ਚ ਇਸੀ ਦਿਨ 2.2 ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਸੀ, ਜਦੋਂ ਕਿ 2013 ਦੇ ਵਿੱਚ 10.4 ਡਿਗਰੀ ਸੈਂਟੀਗ੍ਰੇਡ ਸੀ।
ਰਿਕਾਰਡ ਟੁੱਟਿਆ ਜੀ। ਇਹ ਲੁਧਿਆਣਾ ਦਾ ਰਿਕਾਰਡ ਹੈ।
ਸੋ ਇਸ ਤਰ੍ਹਾਂ ਵੇਰੀਏਬਿਲਿਟੀ ਬਹੁਤ ਹੈਗੀ ਆ। ਔਰ ਇਸੇ ਤਰ੍ਹਾਂ ਜੇ ਅਸੀਂ ਡੇ ਟਾਈਮ ਟੈਂਪਰੇਚਰ ਦੇਖੀਏ, ਉਹਦੇ ਵਿੱਚ ਵੀ ਜਿਵੇਂ ਅੱਜ 20.8 ਡਿਗਰੀ ਸੈਂਟੀਗ੍ਰੇਡ ਹੈ, 2021 'ਚ ਇਸੇ ਦਿਨ 13 ਡਿਗਰੀ ਸੈਂਟੀਗ੍ਰੇਡ ਸੀਗਾ, ਜਦੋਂ ਕਿ ਪਿਛਲੇ ਸਾਲ 17 ਦਸੰਬਰ ਨੂੰ 21.6 ਡਿਗਰੀ ਸੈਂਟੀਗ੍ਰੇਡ ਸੀ। ਸੋ ਇਸ ਤਰ੍ਹਾਂ ਜਿਹੜੀ ਵੈਦਰ ਵੇਰੀਏਬਿਲਿਟੀ ਆ, ਉਹ ਬਹੁਤ ਜ਼ਿਆਦਾ ਅਸੀਂ ਓਬਜ਼ਰਵ ਕਰ ਰਹੇ ਹਾਂ।
ਧੁੰਦ ਨੂੰ ਲੈ ਕੇ ਮੈਮ ਕੀ ਪ੍ਰੈਡਿਕਸ਼ਨ ਆਉਣ ਵਾਲੇ ਦਿਨਾਂ ਵਿੱਚ?
ਹੁਣ ਜੋ ਟੈਂਪਰੇਚਰ ਕੰਡੀਸ਼ਨਸ ਨੇ, ਜਿਵੇਂ night time temperature 7.4 degree centigrade ਚੱਲ ਰਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਲਗਭਗ 2 ਡਿਗਰੀ ਸੈਂਟੀਗ੍ਰੇਡ ਤੱਕ ਦੀ ਗਿਰਾਵਟ ਅਸੀਂ ਓਬਜ਼ਰਵ ਕਰ ਸਕਦੇ ਹਾਂ ਨਾਈਟ ਟਾਈਮ ਟੈਂਪਰੇਚਰ 'ਚ। ਸੋ ਉਹਦੇ ਕਰਕੇ ਕਾਫੀ ਹਿੱਸਿਆਂ ਦੇ ਵਿੱਚ ਜਿਹੜੀ ਇੰਟੈਂਸ ਫੋਗ ਹੋ ਸਕਦੀ ਹੈ ਔਰ ਇਹਦੇ ਕਰਕੇ IMD ਵੱਲੋਂ ਯੈਲੋ ਅਲਰਟ ਵੀ 20 ਔਰ 21 ਤਰੀਕ ਨੂੰ ਜਾਰੀ ਕੀਤਾ ਗਿਆ।
ਜੀ।
ਲੋਕਾਂ ਨੂੰ ਸੁਚੇਤ ਰਹਿਣ ਦੀ ਜਿਹੜੀ ਸਲਾਹ ਦੇਵੋਗੇ ਜੀ, ਵੀ ਲੋਕ ਜਿਹੜਾ ਧਿਆਨ ਚ ਰੱਖਣ, ਕਿਉਂਕਿ ਬੀਤੇ ਦਿਨ ਵੀ ਐਕਸੀਡੈਂਟ ਜਿਹੜੇ ਫੌਗ ਕਰਕੇ ਹੋਏ ਨੇ?
ਬਿਲਕੁਲ ਜੀ, ਕਿਉਂਕਿ ਸੰਘਣੀ ਧੁੰਦ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੀ ਹੈ। ਸੋ ਸਾਰਿਆਂ ਨੂੰ ਬਹੁਤ ਧਿਆਨ ਦੇਣਾ ਚਾਹੀਦਾ। ਉਹਨਾਂ ਨੂੰ ਟਰੈਵਲ ਤਾਂ ਹੀ ਕਰਨਾ ਚਾਹੀਦਾ ਜੇ ਕੁਛ।